ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਭਾਸ਼ਣ ਜਾਂ ਸਪੀਚ ਲੈ ਕੇ ਆਈ ਹਾਂ, ਆਤਮ ਨਿਰੀਖਣ। ਸਤਿਕਾਰਯੋਗ ਮੁੱਖ ਮਹਿਮਾਨ, ਪ੍ਰਿੰਸੀਪਲ ਸਾਹਿਬ, ਅਧਿਆਪਕ ਸਾਹਿਬਾਨ ਅਤੇ ਮੇਰੇ ਪਿਆਰੇ ਸਾਥੀਓ, ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਇਸ ਜਮਾਤ ਦਾ ਵਿਦਿਆਰਥੀ ਹਾਂ ਤੇ ਮੇਰਾ ਨਾਮ ਇਹ ਹੈ। ਜੋ ਤੁਹਾਡੀ ਜਮਾਤ ਹੈ, ਨਾਮ ਹੈ, ਉਹ ਬੋਲਣਾ। ਅੱਜ ਮੇਰੇ ਬੋਲਣ ਦਾ ਵਿਸ਼ਾ ਹੈ ਆਤਮ ਨਿਰੀਖਣ। ਜੀਵਨ ਵਿੱਚ ਸਫਲਤਾ ਪਾਉਣ ਲਈ ਅਤੀ ਜ਼ਰੂਰੀ ਹੈ ਕਿ ਤੁਸੀਂ ਆਤਮ ਨਿਰੀਖਣ ਕਰਕੇ ਇਹ ਪਤਾ ਕਰਦੇ ਰਹੋ ਕਿ ਲੋਕਾਂ ਵਿੱਚ ਤੁਹਾਡੇ ਪ੍ਰਤੀ ਕੀ ਧਾਰਨਾਵਾਂ ਹਨ, ਲੋਕ ਤੁਹਾਨੂੰ ਕਿੰਨਾ ਪਸੰਦ ਕਰਦੇ ਹਨ ਤੇ ਕਿੰਨਾ ਨਾਪਸੰਦ। ਲੋਕਾਂ ਦੇ ਵਿਚਾਰਾਂ ਦਾ ਪਤਾ ਉਹਨਾਂ ਦੇ ਵਿਵਹਾਰ ਅਤੇ ਗੱਲਾਂ ਤੋਂ ਚੱਲ ਜਾਂਦਾ ਹੈ। ਰਾਤ ਨੂੰ ਸੌਣ ਤੋਂ ਪਹਿਲਾਂ ਜੇ ਤੁਸੀਂ ਆਪਣਾ ਨਿਰੀਖਣ ਕਰੋ ਅਤੇ ਦੇਖੋ ਕਿ ਦਿਨ ਭਰ ਵਿੱਚ ਤੁਸੀਂ ਕੀ ਕੀ ਗਲਤੀਆਂ ਕੀਤੀਆਂ ਹਨ। ਆਪਣੀਆਂ ਭੁੱਲਾਂ ਉੱਤੇ ਕੁੜ੍ਹੋ ਨਹੀਂ, ਨਾ ਪਛਤਾਵੇ ਦੇ ਹੰਝੂ ਵਹਾਓ, ਬਲਕਿ ਇਹ ਸੋਚੋ ਕਿ ਹੁਣ ਭਵਿੱਖ ਵਿੱਚ ਉਹੋ ਜਿਹੀ ਭੁੱਲ ਤੋਂ ਕਿਵੇਂ ਬਚਿਆ ਜਾ ਸਕੇ। ਆਤਮ ਨਿਰੀਖਣ ਨਾਲ ਤੁਹਾਨੂੰ ਇਹ ਵੀ ਪਤਾ ਲੱਗੇਗਾ ਕਿ ਤੁਸੀਂ ਕਿੰਨੇ ਲੋਕਪ੍ਰਿਯ ਜਾਂ ਬਦਨਾਮ ਹੋ, ਤੁਸੀਂ ਕਿੰਨੇ ਸਫਲ ਹੋ ਜਾਂ ਅਸਫਲ, ਤੁਹਾਡੇ ਵਿੱਚ ਕਿੰਨੇ ਗੁਣ ਹਨ ਜਾਂ ਕਿੰਨੇ ਔਗਣ। ਆਪਣੇ ਔਗਣਾਂ ਨੂੰ ਭੁਲਾਓ, ਉਹਨਾਂ ਨੂੰ ਤਿਆਗੋ। ਜੋ ਵੀ ਬੁਰੀਆਂ ਆਦਤਾਂ ਹਨ, ਉਹਨਾਂ ਨੂੰ ਛੱਡ ਦੇਵੋ, ਚੰਗੀਆਂ ਆਦਤਾਂ ਪਾ ਲਓ। ਤੁਹਾਡੇ ਵਿੱਚ ਜੋ ਚੰਗੀਆਂ ਗੱਲਾਂ ਹਨ, ਚੰਗੀਆਂ ਆਦਤਾਂ ਹਨ, ਗੁਣ ਹਨ, ਉਹਨਾਂ ਦਾ ਵਿਕਾਸ ਕਰੋ। ਗੁਣਾਂ ਨੂੰ ਵਧਾ ਕੇ ਤੁਸੀਂ ਮਹਾਨ ਬਣ ਸਕਦੇ ਹੋ। ਬਿਨਾਂ ਆਤਮ ਨਿਰੀਖਣ ਦੇ ਕਦੇ ਵੀ ਤੁਹਾਨੂੰ ਇਹ ਨਹੀਂ ਪਤਾ ਲੱਗ ਸਕਦਾ ਕਿ ਤੁਸੀਂ ਕੀ ਬਣਨਾ ਚਾਹੁੰਦੇ ਹੋ। ਜਦੋਂ ਤੱਕ ਤੁਸੀਂ ਇਹ ਨਹੀਂ ਜਾਣਦੇ, ਉਦੋਂ ਤੱਕ ਅੱਗੇ ਕਿਵੇਂ ਵਧ ਸਕਦੇ ਹੋ? ਪਹਿਲਾਂ ਇਹੀ ਜਾਣੋ ਕਿ ਤੁਸੀਂ ਕੀ ਚਾਹੁੰਦੇ ਹੋ, ਕੀ ਬਣਨਾ ਚਾਹੁੰਦੇ ਹੋ। ਇਹਨਾਂ ਪ੍ਰਸ਼ਨਾਂ ਦਾ ਉੱਤਰ ਕੋਈ ਦੂਸਰਾ ਵਿਅਕਤੀ ਦੇਣ ਨਹੀਂ ਆਵੇਗਾ। ਤੁਸੀਂ ਖੁਦ ਨੂੰ ਹੀ ਪ੍ਰਸ਼ਨ ਕਰੋ ਅਤੇ ਖੁਦ ਉੱਤਰ ਦੇਵੋ। ਆਪਣੇ ਅੰਦਰ ਝਾਕ ਕੇ ਦੇਖੋ, ਚੰਗੀ ਤਰ੍ਹਾਂ ਨਿਰੀਖਣ ਕਰੋ, ਕੋਨਾ-ਕੋਨਾ ਦੇਖੋ, ਪਤਾ ਲਗਾਓ ਕਿ ਕੀ ਬਣਨ ਦੀ ਪ੍ਰਬਲ ਇੱਛਾ ਹੈ। ਪਹਿਚਾਣੋ ਆਪਣੇ ਆਪ ਨੂੰ ਕਿ ਤੁਸੀਂ ਕੀ ਹੋ। ਦੇਖ ਲਵੋ ਤੋਲ ਕੇ ਆਪਣੀ ਸ਼ਕਤੀ ਨੂੰ। ਤੁਸੀਂ ਦੇਖੋਗੇ ਕਿ ਤੁਹਾਡੇ ਵਿੱਚ ਸਫਲਤਾ ਛੁਪੀ ਹੋਈ ਹੈ। ਤੁਸੀਂ ਦੇਖੋਗੇ ਤੁਹਾਡੇ ਵਿੱਚ ਸ਼ਕਤੀਆਂ ਵੀ ਹਨ, ਤੁਸੀਂ ਹਾਲੇ ਤੱਕ ਉਹਨਾਂ ਦਾ ਪ੍ਰਯੋਗ ਨਹੀਂ ਕੀਤਾ ਹੈ। ਤੁਹਾਡੀ ਪ੍ਰਤਿਭਾ ਉੱਤੇ ਧੂੜ ਜੰਮੀ ਹੋਈ ਹੈ, ਉਸ ਨੂੰ ਸਾਫ਼ ਕਰੋ, ਨਿਖਾਰੋ, ਚਮਕਾਓ। ਤੁਸੀਂ ਆਤਮ ਵਿਸ਼ਵਾਸ ਦੇ ਸਹਾਰੇ ਮਿਹਨਤ ਨਾਲ ਅੱਗੇ ਵਧਦੇ ਜਾਵੋਗੇ, ਮਹਾਨ ਬਣਦੇ ਚਲੇ ਜਾਓਗੇ। ਬਹੁਤ ਸਾਰੇ ਲੋਕ ਐਸੇ ਹੁੰਦੇ ਹਨ ਜੋ ਮਨ ਹੀ ਮਨ ਵਿੱਚ ਇਹ ਸਮਝੀ ਰਹਿੰਦੇ ਹਨ ਕਿ ਉਹ ਜੋ ਵੀ ਕਹਿੰਦੇ ਹਨ, ਸਾਰਾ ਹੀ ਸਲਾਹਿਆ ਜਾ ਰਿਹਾ ਹੈ, ਉਹਨਾਂ ਦੀਆਂ ਗੱਲਾਂ ਨੂੰ ਪਸੰਦ ਕੀਤਾ ਜਾ ਰਿਹਾ ਹੈ, ਕਿਉਂਕਿ ਉਹ ਕਦੇ ਗਲਤ ਨਹੀਂ ਕਹਿੰਦੇ। ਜਦ ਕਿ ਅਸਲੀਅਤ ਇਹ ਹੁੰਦੀ ਹੈ ਕਿ ਉਹਨਾਂ ਦੀ ਹਰ ਗੱਲ ਅਤੇ ਕੰਮ ਤਰੁੱਟੀਪੂਰਨ।
ਹੁੰਦਾ ਹੈ। ਉਹਨਾਂ ਦੇ ਮੂੰਹ ਤੇ ਲੋਕ ਉਹਨਾਂ ਦੀ ਆਲੋਚਨਾ ਨਹੀਂ ਕਰਦੇ। ਇਸ ਦਾ ਤੁਹਾਨੂੰ ਪਤਾ ਸਿਰਫ ਆਪਣਾ ਆਤਮ ਨਿਰੀਖਣ ਕਰਨ ਨਾਲ ਹੀ ਲੱਗੇਗਾ। ਮੈਂ ਅੰਤ ਵਿੱਚ ਇਹੀ ਕਹਿਣਾ ਚਾਹਾਂਗਾ ਕਿ ਆਪਣੇ ਆਪ ਨੂੰ ਧੁਰ ਧੁਰ ਅੰਦਰੋਂ ਦੇਖ ਕੇ ਆਤਮ ਨਿਰੀਖਣ ਕਰੋ, ਫਿਰ ਆਤਮ ਆਲੋਚਨਾ ਕਰੋ ਅਤੇ ਆਪਣੇ ਅੰਦਰ ਹੀ ਜੋ ਕਮੀਆਂ ਹਨ, ਜੋ ਕਮੀਆਂ ਤੁਸੀਂ ਦੇਖੋਗੇ, ਉਹਨਾਂ ਨੂੰ ਦੂਰ ਕਰਨ ਦਾ ਯਤਨ ਕਰੋ। ਧੰਨਵਾਦ। ਹਾਂਜੀ, ਅੱਜ ਇਹ ਸੀ ਆਪਣਾ ਅੱਜ ਦਾ ਵਿਸ਼ਾ ਆਤਮ ਨਿਰੀਖਣ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you.